ਤੁਹਾਡਾ ਕੀ ਨਾਂ ਹੈਗਾ ਜੀ ਤੇ ਆਪਣਾ ਕੀ ਨੁਕਸਾਨ ਹੋਇਆ ਇੱਥੇ ਟਰਾਂਸਫਾਰਮਰਾਂ ਦਾ?
ਮੇਰਾ ਨਾਮ ਜੀ ਸੁਖਦੇਵ ਸਿੰਘ ਹੈ ਜੀ। ਸਾਡਾ ਬੀਤੀ ਰਾਤ ਸਾਡੇ ਪਰਿਵਾਰ ਦੀਆਂ ਸੱਤ ਮੋਟਰਾਂ ਨੇ, ਸੱਤਾਂ ਮੋਟਰਾਂ ਦੇ ਟਰਾਂਸਫਾਰਮਾਂ ਦੇ ਉੱਪਰਲੇ ਜਿਹੜੇ ਆ ਲਾਟੂ ਝੰਡੇ ਉਹ ਭੰਨ ਕੇ ਉਹਦੇ ਵਿੱਚੋਂ ਪਿੱਤਲ ਦੇ ਕਿੱਲ ਕੱਢ ਕੇ ਲੈ ਗਏ ਆ। ਟੋਟਲ ਸਤਾਰਾਂ ਮੋਟਰਾਂ ਸਾਡੇ ਲਾਗੇ ਲਾਗੇ ਜਿਹੜੀਆਂ ਸਤਾਰਾਂ ਮੋਟਰਾਂ ਨਾਲ ਨੁਕਸਾਨ ਕਰ ਗਏ ਆ। ਨੁਕਸਾਨ ਹੁਣ ਜਿਹੜਾ ਬਿਜਲੀ ਪ੍ਰਸ਼ਾਸਨ ਹੈ ਉਹ ਕਹਿੰਦਾ ਵੀ ਸਮਾਨ ਤੁਸੀਂ ਆਪਣੇ ਕੋਲੋਂ ਲੈ ਆਓ, ਪਾ ਅਸੀਂ ਦਾਂਗੇ, ਜਦ ਕਿ ਇੱਕ ਟਰਾਂਸਫਾਰਮ ਦਾ ਦੋ ਹਜ਼ਾਰ ਰੁਪਈਆ ਖਰਚਾ ਆ ਰਿਹਾ। ਤੇ ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਇਹ ਚੋਰੀ ਦਾ ਕੰਮ ਡੱਕਿਆ ਜਾਵੇ, ਚੋਰਾਂ ਨੂੰ ਫੜ ਕੇ ਜੇਲ੍ਹਾਂ 'ਚ ਭੇਜਿਆ ਜਾਵੇ।
ਸਰਪੰਚ ਸਾਹਿਬ, ਤੁਸੀਂ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡੇ ਇੱਥੇ ਬੇਟ ਦੇ ਵਿੱਚ ਸਤਾਰਾਂ ਅਠਾਰਾਂ ਮੋਟਰਾਂ ਦੀਆਂ ਲਾਹ ਕੇ ਲੈ ਗਏ ਨੇ ਸਾਰੇ, ਜਿਹਦਾ ਕਿ ਇੱਕ ਅ, ਅ, ਇੱਕ ਟਰਾਂਸਫਾਰਮ ਦਾ ਘੱਟੋ ਘੱਟ ਦੋ ਤਿੰਨ ਹਜ਼ਾਰ ਰੁਪਈਆ ਖਰਚਾ ਵਾ, ਤੇ ਸਾਰੇ ਲਾਹ ਕੇ ਲੈ ਗਏ ਨੇ ਤੇ ਸਾਡੇ ਹੁਣ ਚਾਲੂ ਨਹੀਂ ਹੋਣ ਅ, ਹਜੇ ਹੋਣ ਡਿਆ। ਅਸੀਂ ਮੰਗ ਕਰਦੇ ਹਾਂ ਕਿ ਛੇਤੀ ਛੇਤੀ ਸਾਡੇ ਟਰਾਂਸਫਾਰਮ ਚਾਲੂ ਕੀਤੇ ਜਾਣ ਤਾਂ ਕਿ ਸਾਡੇ ਪਨੀਰੀਆਂ ਸੜ ਚੱਲੀਆਂ, ਪਨੀਰੀਆਂ ਨੂੰ ਪਾਣੀ ਦਿੱਤਾ ਜਾਵੇ। ਡੀਜ਼ਲ ਮਹਿੰਗਾ ਵਾ, ਵਾਰਾ ਨਹੀਂ ਖਾਂਦਾ, ਤੇ ਕਿੰਨਾ ਕੁ ਅ, ਡੀਜ਼ਲ ਫੂਕ ਕੇ ਝੋਨਾ ਲੋਕ ਲਾ ਲੈਣਗੇ? ਸਾਡੀ ਇਹੋ ਹੀ ਪ੍ਰਸ਼ਾਸਨ ਨੂੰ ਮੰਗ ਆ, ਜੋ ਵੀ ਨੁਕਸਾਨ ਹੋਇਆ ਉਹਨੂੰ ਉਹ ਛੇਤੀ ਤੋਂ ਛੇਤੀ ਉਹਦਾ ਜਿਹੜਾ ਹੈਗਾ ਸ- ਸਮਾਨ ਪਾ ਕੇ ਉਹਨੂੰ ਟਰਾਂਸਫਾਰਮਰ ਚਾਲੂ ਕੀਤਾ ਜਾਵੇ। ਤੇ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਮੰਗ ਆ ਕਿ ਇਹਨਾਂ ਚੋਰਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਜਾਂ ਨਾ ਕਿ ਇਹਨਾਂ ਜਿਹੜੇ ਗਾਂਹ ਕੋਈ ਹੌਸਲਾ ਨਾ ਕਰੇ ਵੀ ਇਹ ਫੇਰ ਆ ਕੇ ਇੱਦਾਂ ਨੁਕਸਾਨ ਕਰਨ।